ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Dasmesh Parivar Group Of Schools Parbandhak committee ਵੱਲੋਂ ਪੇਸ਼ ਹੈ ਵਿਸ਼ੇਸ਼ ਧਾਰਮਿਕ ਪ੍ਰੋਗਰਾਮ “ਰੋਜ਼ਾਨਾ ਗੁਰੂ ਦੀ ਗੱਲ”। ਅੱਜ 26 ਜੂਨ ਹੈ। ਮੈਂ ਗੁਰਅਸੀਸ ਕੌਰ, ਕਲਾਸ 10ਵੀਂ, ਦਸ਼ਮੇਸ਼ ਪਰਿਵਾਰ ਇੰਟਰਨੈਸ਼ਨਲ ਸਕੂਲ, ਐਮਾ ਕਲਾਂ, ਜ਼ਿਲ੍ਹਾ ਤਰਨਤਾਰਨ ਵਿੱਚ ਪੜ੍ਹਦੀ ਹਾਂ। ਮੇਰੇ ਵੱਲੋਂ ਆਪ ਜੀ ਦਾ ਨਿੱਘਾ ਸਵਾਗਤ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੁਕਮ ਹੈ: ਕੋਟ ਕੋਟੀ ਮੇਰੀ ਆਰਜਾ, ਪਵਣ ਪੀਅਣ ਅਪਿਆਉ। ਚੰਦ ਸੂਰਜ ਦੁਇ ਗੁਫੇ ਨ ਦੇਖਾ, ਸੁਪਨੇ ਸੌਣ ਨ ਥਾਉ। ਭੀ ਤੇਰੀ ਕੀਮਤ ਨਾ ਪਵੈ, ਹਉ ਕੇਵਡ ਆਖਾ ਨਾਉ। ਹੇ ਸੱਚ ਸਰੂਪ ਪਰਮੇਸ਼ਰ ਜੀ, ਮੇਰੀ ਉਮਰ ਜੇ ਕਰੋੜਾਂ ਸਾਲ ਹੋ ਜਾਵੇ, ਮੇਰਾ ਖਾਣ ਪੀਣ ਹਵਾ ਹੀ ਹੋਵੇ, ਭਾਵ ਮੈਂ ਹਵਾ ਦੇ ਆਸਰੇ ਹੀ ਜੀਵਾਂ। ਮੈਂ ਕਿਸੇ ਗੁਫਾ ਵਿੱਚ ਬੈਠ ਕੇ ਦਿਨ ਰਾਤ ਸਮਾਧੀ ਲਾਈ ਰੱਖਾਂ, ਮੈਨੂੰ ਸੂਰਜ ਅਤੇ ਚੰਦ ਦੋਵੇਂ ਦਿਸਣ ਹੀ ਨਾ, ਮੈਂ ਕਦੇ ਸੌਂ ਵੀ ਨਾ ਸਕਾਂ, ਮੈਨੂੰ ਸੁਪਨੇ ਵਿੱਚ ਵੀ ਨੀਂਦ ਨਾ ਆਵੇ, ਤਾਂ ਵੀ ਮੈਂ ਤੇਰਾ ਮੁੱਲ ਨਹੀਂ ਪਾ ਸਕਦਾ। ਮੈਂ ਤੇਰੀ ਕਿਤਨੀ ਕੁ ਸਿਫਤ ਸਲਾਹ ਕਰਕੇ ਦੱਸਾਂ, ਮੈਂ ਤਾਂ ਤੇਰੀ ਵਡਿਆਈ ਦੱਸ ਹੀ ਨਹੀਂ ਸਕਦਾ। ਤੂੰ ਬੜਾ ਬੇਅੰਤ ਹੈ। ਸੱਚ ਸਰੂਪ ਪਰਮੇਸ਼ਰ ਆਕਾਰ ਤੋਂ ਰਹਿਤ ਹੈ, ਆਪਣੇ ਆਪ ਵਿੱਚ ਹੀ ਟਿਕਿਆ ਹੋਇਆ ਹੈ, ਪ੍ਰਕਾਸ਼ਵਾਨ ਹੈ। ਉਸ ਨੂੰ ਕਿਸੇ ਹੋਰ ਦੇ ਆਸਰੇ ਦੀ ਲੋੜ ਨਹੀਂ ਹੈ। ਅਸੀਂ ਜੀਵ ਇੱਕ ਦੂਜੇ ਦੀਆਂ ਗੱਲਾਂ ਸੁਣ-ਸੁਣ ਕੇ ਬਿਆਨ ਕਰਦੇ ਰਹਿੰਦੇ ਹਾਂ। ਉਸ ਬਾਰੇ ਕੋਈ ਨਹੀਂ ਦੱਸ ਸਕਦਾ, ਉਹ ਕਿੰਨਾ ਵੱਡਾ ਹੈ। ਜੇ ਜੀਵ ਪਰਮੇਸ਼ਰ ਨੂੰ ਚੰਗਾ ਲੱਗ ਜਾਵੇ ਤਾਂ ਪਰਮੇਸ਼ਰ ਉਸ ਨੂੰ ਸੋਝੀ ਬਖਸ਼ ਸਕਦਾ ਹੈ। ਜੇ ਮੈਂ ਆਪਣੇ ਸਰੀਰ ਨੂੰ ਅਨੇਕਾਂ ਕਸ਼ਟ ਦੇਵਾਂ, ਆਪਣੇ ਸਰੀਰ ਦੇ ਟੋਟੇ-ਟੋਟੇ ਕਰ ਦਿਆਂ, ਚੱਕੀ ਵਿੱਚ ਪੀਸ ਲਵਾਂ, ਅੱਗ ਨਾਲ ਸਾੜ ਕੇ ਸੁਆਹ ਕਰ ਦਿਆਂ, ਹੇ ਸੱਚੇ ਪਾਤਸ਼ਾਹ, ਇੰਨਾ ਕੁਝ ਕਰਨ ਦੇ ਬਾਵਜੂਦ ਵੀ ਮੈਂ ਤੇਰੀ ਵਡਿਆਈ ਨਹੀਂ ਦੱਸ ਸਕਦਾ, ਤੇਰੀ ਕੀਮਤ ਨਹੀਂ ਪਾ ਸਕਦਾ। ਇਹ ਨਹੀਂ ਦੱਸ ਸਕਦਾ ਤੂੰ ਕਿੱਡਾ ਵੱਡਾ ਹੈ, ਤੂੰ ਬੇਅੰਤ ਹੈ।
ਗੁਰੂ ਪਿਆਰੀ ਸਾਧ ਸੰਗਤ ਜੀ, ਪਰਮੇਸ਼ਰ ਬੇਅੰਤ ਹੈ, ਉਸ ਦਾ ਕੋਈ ਜੀਵ ਅੰਤ ਨਹੀਂ ਪਾ ਸਕਦਾ। ਕੋਈ ਇਹ ਨਹੀਂ ਦੱਸ ਸਕਦਾ ਪਰਮੇਸ਼ਰ ਕਿੱਡਾ ਵੱਡਾ ਹੈ। ਐਸੇ ਸਮਰੱਥ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਨਾ ਚਾਹੀਦਾ ਹੈ। ਪਿਆਰੇ ਵਿਦਿਆਰਥੀਓ, ਲੋੜ ਤੋਂ ਵੱਧ ਸੌਣਾ ਵੀ ਨੁਕਸਾਨਦਾਇਕ ਹੈ। ਕੇਵਲ 5-6 ਘੰਟੇ ਨੀਂਦ ਕਾਫੀ ਹੈ। ਡਾਕਟਰ ਦੀ ਸਲਾਹ ਲੈ ਲੈਣੀ ਚਾਹੀਦੀ ਹੈ। ਜ਼ਿਆਦਾ ਸੌਣ ਨਾਲ ਆਲਸ ਆ ਜਾਂਦੀ ਹੈ। ਸੁਚੇਤ ਰਹੋ, ਸਾਵਧਾਨ ਰਹੋ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।